ਚੰਡੀਗੜ੍ਹ ਡੀਜੀਪੀ ਤੇ ਅਧਿਕਾਰੀਆਂ ਵਿਚਕਾਰ ਚੱਲ ਰਹੇ ਟਕਰਾਅ ਵਿਚਾਲੇ DGP Surinder Singh Yadav ਦਾ ਤਬਾਦਲਾ ਹੋ ਗਿਆ। ਦੱਸ ਦਈਏ ਕਿ ਤਬਾਦਲਾ ਕੇਂਦਰੀ ਗ੍ਰਹਿ ਵਿਭਾਗ ਵੱਲੋਂ ਕੀਤਾ ਗਿਆ। ਹੁਣ ਉਹਨਾਂ ਨੂੰ ਬੀਐਸਐਫ 'ਚ ਡੈਪੂਟੇਸ਼ਨ ਤੇ ਡੀਆਈਜੀ ਵਜੋਂ ਤਾਇਨਾਤ ਕੀਤਾ ਗਿਆ ਤੇ ਨਵੇਂ ਹੁਕਮ ਆਉਣ ਤੱਕ ਚੰਡੀਗੜ੍ਹ ਦੇ ਆਈਜੀ ਰਾਜਕੁਮਾਰ ਸਿੰਘ ਡੀਜੀਪੀ ਦਾ ਚਾਰਜ ਦੇਖਣਗੇ। ਉਧਰ DGP Surinder Singh Yadav ਦਾ ਤਬਾਦਲਾ ਹੁੰਦੇ ਹੀ ਪੁਲਿਸ ਵਿਭਾਗ 'ਚ ਖੁਸ਼ੀ ਦੀ ਲਹਿਰ ਦੌੜ ਗਈ ਹੈ, ਕਿਉਂਕਿ ਡੀਜੀਪੀ ਨੇ ਖਾਸ ਕਰਕੇ ਇੰਸਪੈਕਟਰ ਤੇ ਡੀਐਸਪੀ ਤੇ ਕਾਫੀ ਸਖਤੀ ਕਰਕੇ ਰੱਖੀ ਸੀ। ਡੀਜੀਪੀ ਪੁਰਾਣੀ ਤੋਂ ਪੁਰਾਣੀ ਫਾਈਲ ਖੁਲਵਾ ਕੇ ਘਰ ਦੀ ਭਾਲ ਕਰਦੇ ਸੀ। ਆਪਣੇ ਕਾਰਜਕਾਲ ਦੀ ਸ਼ੁਰੂਆਤ 'ਚ ਹੀ ਡੀਜੀਪੀ ਸੁਰਿੰਦਰ ਸਿੰਘ ਯਾਦਵ ਨੇ ਵੱਡੇ ਪੱਧਰ ਤੇ ਪੁਲਿਸ ਕਰਮਚਾਰੀਆਂ ਦੇ ਤਬਾਦਲੇ ਕੀਤੇ ਸਨ। ਇਸ ਤੋਂ ਬਾਅਦ ਉਹ ਆਪਣੇ ਫੈਸਲੇ ਨੂੰ ਲੈ ਕੇ ਲਗਾਤਾਰ ਚਰਚਾਵਾਂ 'ਚ ਰਿਹਾ। ਕੁਝ ਦਿਨ ਪਹਿਲਾਂ ਹੀ ਡੀਜੀਪੀ ਸੁਰਿੰਦਰ ਸਿੰਘ ਯਾਦਵ ਨੇ ਇੱਕ ਸਬ ਇੰਸਪੈਕਟਰ ਨੂੰ ਸਟੇਸ਼ਨ ਇੰਚਾਰਜ ਨਿਯੁਕਤ ਕਰਕੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਸੀ। ਅਜਿਹਾ ਪਹਿਲਾਂ ਕਦੇ ਨਹੀਂ ਹੋਇਆ ਸੀ। ਸੈਕਟਰ ਤਰਤਾਲੀ ਬੱਸ ਸਟੈਂਡ ਚੌਂਕੀ ਦੇ ਇੰਚਾਰਜ ਸਬ ਇੰਸਪੈਕਟਰ ਕੁਲਦੀਪ ਨੂੰ ਇੰਡਸਟਰੀਅਲ ਏਰੀਆ ਪੁਲਿਸ ਥਾਣੇ ਦਾ ਇੰਚਾਰਜ ਨਿਯੁਕਤ ਕੀਤਾ ਗਿਆ ਤੇ ਹੁਣ ਇਹਨਾਂ ਸੁਰਖੀਆਂ ਵਿਚਾਲੇ ਡੀਜੀਪੀ ਦਾ ਤਬਾਦਲਾ ਕਰ ਦਿੱਤਾ ਗਿਆ। ਉਹਨਾਂ ਨੂੰ ਹੁਣ ਬੀਐਸਐਫ 'ਚ ਡੈਪੂਟੇਸ਼ਨ ਤੇ ਡੀਆਈਜੀ ਵਜੋਂ ਤਾਇਨਾਤ ਕੀਤਾ ਗਿਆ ਤੇ ਨਵੇਂ ਹੁਕਮ ਆਉਣ ਤੱਕ ਚੰਡੀਗੜ੍ਹ ਦੇ ਆਈਜੀ ਰਾਜਕੁਮਾਰ ਸਿੰਘ ਡੀਜੀਪੀ ਦਾ ਚਾਰਜ ਦੇਖਣਗੇ।